ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਜਿਹ ਪ੍ਰਾਨੀ ਹਰ ਜਸ ਕਹਿਓ ਨਾਨਕ ਤਿਹ ਜਗ ਜੀਤ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਕਿ ਹੇ ਇਨਸਾਨ, ਤੂੰ ਇਸ ਸਰੀਰ ਦਾ ਕਿਉਂ ਹੰਕਾਰ ਕਰਦਾ ਹੈ? ਕਈ ਲੋਕਾਂ ਨੂੰ ਆਪਣੇ ਸੁੰਦਰ ਹੋਣ ਦਾ ਬਹੁਤ ਹੰਕਾਰ ਹੁੰਦਾ ਹੈ, ਕਈ ਲੋਕਾਂ ਨੂੰ ਆਪਣੇ ਸਰੀਰ ਦੇ ਜ਼ੋਰ ਦਾ ਬਹੁਤ ਹੰਕਾਰ ਹੁੰਦਾ ਹੈ। ਮਨੁੱਖ ਜਦੋਂ ਭਰ ਜਵਾਨੀ ਵਿੱਚ ਹੁੰਦਾ ਹੈ ਤਾਂ ਉਸ ਨੂੰ ਆਪਣੇ ਸਰੀਰ ਦਾ ਹੰਕਾਰ ਹੁੰਦਾ ਹੈ। ਉਸ ਨੂੰ ਇੱਕ ਭਰਮ ਹੁੰਦਾ ਹੈ, ਇੱਕ ਭੁਲੇਖਾ ਹੁੰਦਾ ਹੈ ਕਿ ਮੈਂ ਕਦੀ ਬੁੱਢਾ ਵੀ ਨਹੀਂ ਹੋਣਾ, ਮੈਂ ਕਦੀ ਇਸ ਦੁਨੀਆ ਤੋਂ ਖਤਮ ਵੀ ਨਹੀਂ ਹੋਣਾ। ਕਿਤੇ ਨਾ ਕਿਤੇ ਸੂਖਸ਼ਮ ਰੂਪ ਵਿੱਚ ਮਨੁੱਖ ਦੇ ਮਨ ਵਿੱਚ ਇਹ ਭੁਲੇਖਾ ਜ਼ਰੂਰ ਹੁੰਦਾ ਹੈ। ਸੋ ਸਤਿਗੁਰੂ ਜੀ ਉਸ ਭੁਲੇਖੇ ਨੂੰ, ਭਰਮ ਨੂੰ ਦੂਰ ਕਰਦੇ ਹਨ ਕਿ ਜਿਸ ਦੇਹ ਦਾ, ਜਿਸ ਸਰੀਰ ਦਾ ਤੂੰ ਹੰਕਾਰ ਕਰਦਾ ਹੈ, ਉਹ ਸਰੀਰ ਨੇ ਵੀ ਇੱਕ ਦਿਨ ਤੇਰੇ ਨਾਲ ਨਹੀਂ ਰਹਿਣਾ। ਇਸ ਕਰਕੇ ਤੂੰ ਉਸ ਸਰੀਰ ਦਾ ਹੰਕਾਰ ਨਾ ਕਰ। ਗਰਬ ਕਰਤ ਹੈ ਦੇਹ ਕੋ ਬਿਨਸੈ, ਬਿਨਸੈ ਕਹਿੰਦੇ ਖਤਮ ਹੋ ਜਾਣਾ, ਛਿਨ ਮੈਂ ਮੀਤ, ਇੱਕ ਪਲ ਵਿੱਚ, ਇੱਕ ਛਿਨ ਵਿੱਚ ਹੀ ਖਤਮ ਹੋ ਜਾਏਗਾ। ਜਿਹ ਪ੍ਰਾਨੀ ਹਰ ਜਸ ਕਹਿਓ ਨਾਨਕ ਤਿਹ ਜਗ ਜੀਤ। ਜਿਸ ਇਨਸਾਨ ਨੇ ਉਸ ਵਾਹਿਗੁਰੂ ਜੀ ਦਾ ਨਾਮ ਯਾਦ ਕਰ ਲਿਆ, ਰੱਬੀ ਗੁਣਾਂ ਨੂੰ ਧਾਰਨ ਕਰ ਲਿਆ, ਉਹਦੇ ਜਸ ਵਿੱਚ ਜੁੜ ਗਿਆ, ਮਾਨੋ ਕਿ ਉਸਨੇ ਜਗ ਜਿੱਤ ਲਿਆ। ਮਨ ਜੀਤੈ ਜਗ ਜੀਤ। ਉਸਨੇ ਆਪਣਾ ਅੰਦਰ ਦਾ ਜਗਤ, ਆਪਣੀ ਥਾਟ ਪ੍ਰੋਸੈਸ, ਜਿਹੜਾ ਇਨਰ ਵਰਲਡ ਹੈ, ਅੰਦਰ ਦਾ ਸੰਸਾਰ ਹੈ, ਜੋ ਵੈਲਿਊਜ਼ ਹੈ, ਜੋ ਥਾਟ ਪ੍ਰੋਸੈਸ ਹੈ, ਉਸ ਨੂੰ ਸਹੀ ਕਰ ਲਿਆ, ਭਾਵ ਕਿ ਉਸ ਨੂੰ ਜਿੱਤ ਲਿਆ। ਸੋ ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਹੰਕਾਰ ਤੋਂ ਛੁੱਟਣ ਲਈ ਪ੍ਰੇਰਿਤ ਕਰਦੇ ਹਨ ਕਿ ਤੂੰ ਆਪਣੇ ਸਰੀਰ ਦਾ ਵੀ ਹੰਕਾਰ ਨਹੀਂ ਕਰਨਾ, ਕਿਉਂਕਿ ਇਸ ਸਰੀਰ ਨੇ ਵੀ ਇੱਕ ਦਿਨ ਤੇਰਾ ਸਾਥ ਛੱਡ ਦੇਣਾ ਹੈ। ਭਾਵ ਕਿ ਸਾਨੂੰ ਕਿਸੇ ਵੀ ਚੀਜ਼ ਦਾ, ਕਿਸੇ ਵੀ ਵਸਤੂ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਹਰੇਕ ਵਸਤੂ ਲਈ, ਹਰੇਕ ਚੀਜ਼ ਦੇ ਲਈ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।